ਜੇ ਪਿੰਡ ਦੀ ਗੱਲ ਕਰੀਏ ਤਾਂ ਅਮਰੀਕਾ ਕਨੇਡਾ ਵਾਲਿਆਂ ਦਾ ਪਿੰਡ ਆ ਔਰ ਪਿੰਡ ਵਿੱਚ ਲਗਭਗ ਨੱਬੇ ਪਰਸੈਂਟ ਲੋਕ ਅਮਰੀਕਾ ਕਨੇਡਾ ਰਹਿੰਦੇ ਆ। ਔਰ ਕੋਠੀਆਂ ਤੁਸੀਂ ਵੇਖ ਸਕਦੇ ਹੋ, ਚੰਡੀਗੜ੍ਹ ਤੋਂ ਵੱਧ ਮੁਕਾਬਲਾ ਕਰਦੀਆਂ ਕੋਠੀਆਂ ਨੇ। ਔਰ ਜੇ ਇੱਥੋਂ ਦੇ ਹਾਲਾਤਾਂ ਦੀ ਗੱਲ ਕਰੀਏ ਜਾਂ ਇੱਥੋਂ ਦੇ ਵਿਕਾਸ ਦੀ ਗੱਲ ਕਰੀਏ ਤਾਂ ਅਸੀਂ ਉਸ ਪਿੰਡ ਵਿੱਚ ਖੜੇ ਆ ਜਿਸ ਪਿੰਡ ਦੇ ਵਿੱਚ ਜੇ ਆਪ ਵੀ ਲੋਕ ਚਾਹਣ ਤਾਂ ਪਤਾ ਨਹੀਂ ਕਿੰਨੇ ਕੰਮ ਕਰੇ ਹੋਣਗੇ। ਔਰ ਇਸ ਪਿੰਡ ਦੀਆਂ ਗਲੀਆਂ ਤਕਰੀਬਨ ਹੀ ਪੱਕੀਆਂ ਨੇ, ਲੇਕਿਨ ਜਦੋਂ ਇੱਕ ਅੱਧੀ ਗਲੀ ਦੇ ਉੱਤੇ ਝਾਤ ਪੈਂਦੀ ਆ, ਗਲੀ ਟੁੱਟੀ ਨਜ਼ਰ ਆਉਂਦੀ ਆ, ਤਾਂ ਫਿਰ ਕੈਮਰਾਮੈਨ ਨੂੰ ਕਹਾਂਗਾ ਕਿ ਗਲੀ ਜਿਹੜੀ ਆ ਉਹ ਵਿਖਾਈ ਜਾਵੇ ਕਿ ਇਹ ਗਲੀਆਂ ਕਾਹਤੋਂ ਟੁੱਟੀਆਂ ਰਹਿ ਗਈਆਂ। ਜਦ ਨੱਬੇ ਪਰਸੈਂਟ ਗਲੀਆਂ ਬਣੀਆਂ ਨੇ, ਨੱਬੇ ਪਰਸੈਂਟ ਸਾਰਾ ਵਿਕਾਸ ਹੋਇਆ, ਤਾਂ ਫਿਰ ਆਹ ਗਲੀਆਂ ਕਾਸ ਤੋਂ ਰਹਿ ਗਈਆਂ? ਇਹਨਾਂ ਉੱਤੇ ਵੀ ਟਾਈਲਾਂ ਲੱਗ ਸਕਦੀਆਂ ਸੀ ਜਾਂ ਅਗਲੀਆਂ ਵੋਟਾਂ ਦਾ ਜਿਹੜਾ ਰਾਹ ਰੱਖਿਆ ਗਿਆ। ਔਰ ਇਹ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਅਸੀਂ, ਇਹ ਤਸਵੀਰਾਂ ਟਾਂਡੇ ਪਿੰਡ ਦੀਆਂ ਔਰ ਮੀਰਥਲ ਦੀਆਂ ਔਰ ਹਿਮਾਚਲ ਤੋਂ ਆਉਣ ਵਾਲੇ ਪਹਿਲਾ ਪਿੰਡ ਹੈ। ਜਦੋਂ ਤੁਸੀਂ ਹਿਮਾਚਲ ਤੋਂ ਆਉਂਦੇ ਹੋ ਤਾਂ ਪਹਿਲਾ ਪਿੰਡ ਜਿਹੜਾ ਇਹ ਆਉਂਦਾ ਔਰ ਇਸ ਪਿੰਡ ਵਿੱਚ ਨੱਬੇ ਪਰਸੈਂਟ ਲੋਕ ਜਿਹੜੇ ਆ ਅਮਰੀਕਾ ਕਨੇਡਾ ਦੇ ਵਸਨੀਕ ਨੇ ਔਰ ਬਹੁਤ ਚੰਗੀਆਂ ਚੰਗੀਆਂ ਕੰਟਰੀਆਂ 'ਚ ਰਹਿਣ ਵਾਲੇ ਨੇ। ਔਰ ਜੇ ਕੋਠੀਆਂ ਦੀਆਂ ਗੱਲਾਂ ਕਰੀਏ ਤਾਂ ਕਰੋੜ ਕਰੋੜ ਤੋਂ ਜ਼ਿਆਦਾ ਰੁਪਇਆ ਲਗਾ ਚੁੱਕੇ ਆ ਔਰ ਮਹਿਲਾਂ ਤੋਂ ਵੱਡੀਆਂ ਕੋਠੀਆਂ ਪਾਈਆਂ ਨੇ, ਲੇਕਿਨ ਜਦੋਂ ਰਾਹ ਸਾਹਮਣੇ ਆਉਂਦਾ, ਘਰਾਂ ਦੇ ਕੋਲ ਜਾਂ ਬੱਚਿਆਂ ਦੀ ਆਵਾਜਾਈ ਦਾ ਰਾਹ ਟੁੱਟਾ ਹੋਵੇ, ਤਾਂ ਫਿਰ ਅੱਖਾਂ ਝੁਕਦੀਆਂ ਨੇ ਕਿ ਕੀ ਕਾਰਨ ਹੈ, ਕਿਉਂ ਵਿਕਾਸ ਇਹਨਾਂ ਗਲੀਆਂ ਦਾ ਨਹੀਂ ਹੁੰਦਾ, ਕਿਉਂ ਇਹਨਾਂ ਪਿੰਡਾਂ ਦੇ ਵਿੱਚ ਟੁੱਟੇ ਰਸਤੇ ਰਹਿ ਗਏ ਆ। ਔਰ ਸਰਕਾਰਾਂ ਜੇ ਬਦਲਾਅ ਮੰਗਿਆ ਤਾਂ ਲੋਕਾਂ ਨੇ ਬਦਲਾਅ ਕਰਕੇ ਦਿੱਤਾ ਔਰ ਬਦਲਾਅ ਵਾਲੀਆਂ ਸਰਕਾਰਾਂ ਇਸ ਵੇਲੇ ਸੁੱਤੀਆਂ ਨਜ਼ਰ ਆ ਰਹੀਆਂ ਨੇ। ਔਰ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਮੀਰਥਲ ਦੇ ਕੋਲ ਪੈਣ ਵਾਲਾ ਪਿੰਡ ਟਾਂਡੇ ਦੀਆਂ ਨੇ। ਔਰ ਟਾਂਡੇ ਦਾ ਵਿਕਾਸ ਤੁਹਾਨੂੰ ਦੱਸ ਦਈਏ ਕਿ ਅਗਰ ਇਹ ਗਲੀਆਂ ਅਗਰ ਇਹ ਗਲੀਆਂ ਪ੍ਰੋਪਰ ਨਹੀਂ ਬਣਦੀਆਂ ਤਾਂ ਦੁਬਾਰਾ ਫੇਰ ਅਸੀਂ ਖਬਰ ਲਗਾਵਾਂਗੇ ਔਰ ਹਰ ਹਫਤੇ ਇਸ ਪਿੰਡ ਵਿੱਚ ਆਵਾਂਗੇ ਔਰ ਇੱਕ ਵਾਰ ਸਰਕਾਰਾਂ ਨੂੰ ਜ਼ਰੂਰ ਚਾਨਣਾ ਪਾਵਾਂਗੇ। ਔਰ ਇੱਥੇ ਸਰਦਾਰ ਜੀ ਖੜੇ ਨੇ, ਇਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਰਦਾਰ ਜੀ, ਕਿੰਨੇ ਚਿਰ ਤੋਂ ਇਹ ਗਲੀ ਟੁੱਟੀ ਹੋਈ ਹੈ?
ਇਹ ਬਸ ਦੋ ਸਾਲ ਹੀ ਹੋ ਗਏ ਟੁੱਟੀ ਨੂੰ।
ਦੋ ਸਾਲ ਹੋ ਗਏ ਆ?
ਆ, ਦੋ ਸਾਲਾਂ ਵੱਧ ਹੋ ਗਏ, ਜ਼ਿਆਦੇ ਹੋ ਗਏ ਜੀ।
ਜ਼ਿਆਦਾ ਹੋ ਗਿਆ ਜੀ?
ਹਾਂਜੀ, ਆ ਪੁੱਛ
ਕਦੀ ਨਹੀਂ ਬਣੀ?
ਪੁੱਛ ਲਓ ਲਾਗੇ ਗੁਆਂਢੀ। ਹਾਂ।
ਤੇ ਜੇ ਗੱਲ ਕਰੀਏ ਤਾਂ ਇਹਨਾਂ ਦਾ ਕਹਿਣਾ ਵਾ, ਬਜ਼ੁਰਗਾਂ ਦਾ ਕਹਿਣਾ ਕਿ ਲੰਬੇ ਸਮੇਂ ਤੋਂ, ਬਜ਼ੁਰਗ ਤਾਂ ਕਹਿੰਦੇ ਦੋ ਸਾਲ ਤੋਂ, ਲੇਕਿਨ ਜੋ ਇੱਥੇ ਹੋਰ ਪਰਿਵਾਰ ਖੜੇ ਨੇ ਉਹਨਾਂ ਨੇ ਕਿਹਾ ਕਿ ਲੰਬੇ ਸਮੇਂ ਤੋਂ ਇਹ ਗਲੀ ਜਿਹੜੀ ਹੈ ਟੁੱਟੀ ਹੋਈ ਹੈ ਔਰ ਮੜੀਆਂ ਨੂੰ ਜਾਣ ਵਾਲਾ ਰਸਤਾ। ਔਰ ਇੱਕ ਗੱਲ ਹੋਰ ਦੱਸ ਦਈਏ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਥੋੜਾ ਪਿੱਛੇ ਹੋ ਕੇ, ਔਰ ਇੱਕ ਗੱਲ ਹੋਰ ਦੱਸ ਦਈਏ ਕਿ ਜਦੋਂ ਕਿਸੇ ਦੀ ਇੱਥੇ ਮੌਤ ਹੋ ਜਾਂਦੀ ਹੈ, ਜਦੋਂ ਕਿਸੇ ਨੂੰ ਮੜੀਆਂ ਵਿੱਚ ਲਿਜਾਇਆ ਜਾਂਦਾ ਹੈ, ਤਾਂ ਫਿਰ ਟੁੱਟੀ ਗਲੀ ਹੋਣ ਕਾਰਨ, ਪਾਣੀ ਜ਼ਿਆਦਾ ਹੋਣ ਕਾਰਨ ਪਰੇਸ਼ਾਨੀ ਆਉਂਦੀ ਆ। ਤਾਂ ਫਿਰ ਉਹਨਾਂ ਪਰਿਵਾਰਾਂ ਨੇ ਇਸ ਹੀਲੇ ਨੂੰ ਵੇਖਦੇ ਹੋਏ ਇੱਕ ਗੱਡੀ ਲਿਆਂਦੀ ਆ।
ਕਿ ਜਿਸ ਗੱਡੀ ਉੱਤੇ ਹੀ ਉਸ ਨੂੰ ਪਾ ਕੇ ਲਿਜਾਇਆ ਜਾਵੇਗਾ, ਕਿਉਂਕਿ ਪਰੇਸ਼ਾਨੀ ਕੀ ਹੈ, ਮੜੀਆਂ ਹੀ ਬੰਦੇ ਦਾ ਆਖਰੀ ਘਰ ਹੁੰਦਾ ਹੈ ਔਰ ਹਰ ਬੰਦਾ ਜਿਹੜੇ ਮਰਜ਼ੀ ਦੇਸ਼ 'ਚ ਰਹਿੰਦਾ ਹੋਵੇ ਤਾਂ ਇੱਕ ਸੁਪਨਾ ਹੁੰਦਾ ਹੈ ਕਿ ਮੈਂ ਮਰਾਂ ਤਾਂ ਆਪਣੇ ਪਿੰਡ ਮਰਾਂ, ਤਾਂ ਪਿੰਡ ਮਰਨਾ ਹੋਵੇ ਤਾਂ ਰਸਤਾ ਮੜੀਆਂ ਦਾ ਤੇ ਪੱਕਾ ਹੋਣਾ ਚਾਹੀਦਾ ਹੈ। ਔਰ ਇਹ ਸਰਕਾਰਾਂ ਜੋ ਸੁੱਤੀਆਂ ਨੇ, ਇਹਨਾਂ ਨੂੰ ਜਾਗ ਕਿਉਂ ਨਹੀਂ ਆ ਰਹੀ? ਕਿਉਂ ਪਿੰਡਾਂ ਦਾ ਪੂਰਾ ਵਿਕਾਸ ਜਿਹੜਾ ਨਹੀਂ ਕੀਤਾ ਜਾ ਰਿਹਾ? ਔਰ ਕੀ ਗੱਲ ਹੈ, ਕਿਉਂ ਲੋਕਾਂ ਦੇ ਜਿਹੜੇ ਆ ਆ ਰਸਤੇ ਟੁੱਟੇ ਹੋਏ ਰਹਿ ਗਏ ਨੇ? ਔਰ ਇਹ ਤਸਵੀਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।